ਤੁਸੀਂ ਦੇਖ ਸਕਦੇ ਹੋ, ਧਰਮਵੀਰ ਗਾਂਧੀ ਘੱਗੇ ਪਹੁੰਚ ਚੁੱਕੇ ਨੇ। ਪੂਰਾ ਰੋਡ ਸ਼ੋਅ ਇੱਥੇ ਕੱਢ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ!
ਤੁਸੀਂ ਦੇਖ ਸਕਦੇ ਹੋ, ਧਰਮਵੀਰ ਗਾਂਧੀ ਦੇ ਸਵਾਗਤ ਲਈ ਕਾਫੀ ਇੱਥੇ ਇਕੱਠ ਹੋਇਆ, ਲੋਕ ਕਾਫੀ ਮੌਜੂਦ ਨੇ ਇੱਥੇ।
ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ! ਪਾਰਟੀ ਜਿੰਦਾਬਾਦ!
ਡਾਕਟਰ ਧਰਮਵੀਰ ਗਾਂਧੀ
ਜਿੰਦਾਬਾਦ! ਜਿੰਦਾਬਾਦ!
ਧਰਮਵੀਰ ਗਾਂਧੀ
ਜਿੰਦਾਬਾਦ!
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਦਿਲ ਦੀ ਸੁਣੋ, ਸਾਡਾ ਗਾਂਧੀ ਚਲੋ, ਦਿਲ ਦੀ ਸੁਣੋ। ਪਟਿਆਲੇ ਦੀ ਤਕਦੀਰ ਹੈ, ਰਾਜਾ ਨਹੀਂ ਫਕੀਰ ਹੈ। ਰਾਜਾ ਨਹੀਂ ਫਕੀਰ ਹੈ। ਕਾਂਗਰਸ ਪਾਰਟੀ ਜਿੰਦਾਬਾਦ!
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ
ਇੰਚਾਰਜ ਸਰਦਾਰ ਦਰਬਾਰਾ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਹਲਕਾ ਘੱਗਾ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਾਰੇ ਡਿਸਪਲਿਨ ਦੇ ਵਿੱਚ ਰਹੀਏ। ਮੈਂ ਤੁਹਾਡੇ ਵਿੱਚ ਬਾਹਲਾ ਚਿਰ ਅੜਿੱਕਾ ਨਹੀਂ ਬਣਨਾ ਚਾਹੁੰਦਾ। ਮੈਂ ਚਾਹੁੰਦਾ ਕਿ ਡਾਕਟਰ ਗਾਂਧੀ, ਜਿਹੜਾ ਆਪਣੇ ਮਹਿਬੂਬ ਆਗੂ ਨੇ, ਸਾਡੇ ਬਹੁਤ ਇਮਾਨਦਾਰ ਆਗੂ ਨੇ, ਆਪਾਂ ਉਹਨਾਂ ਨੂੰ ਸੁਣਨਾ। ਉਹਨਾਂ ਨੂੰ ਪਿਛਲੇ 5 ਸਾਲ ਉਹਨਾਂ ਨੇ ਐਮਪੀਸ਼ਿਪ ਕੀਤੀ ਆ, ਆਪਣੇ ਕੰਮਾਂ ਬਾਰੇ ਵੀ ਉਹਨਾਂ ਨੇ ਗੱਲ ਕਰਨੀ ਆ। ਰਾਜਨੀਤਿਕ ਗੱਲ ਸਾਰੀ ਸਾਰੀ ਡਾਕਟਰ ਗਾਂਧੀ ਕਰਨਗੇ। ਸੋ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪ ਡਾਕਟਰ ਸਾਹਿਬ ਨੇ ਪਿਛਲੀ 5 ਸਾਲਾਂ ਦੇ ਆਪਣੇ ਐਮਪੀਸ਼ਿਪ ਦੇ ਵਿੱਚ ਜ਼ਿਆਦਾ ਜ਼ੋਰ ਐਜੂਕੇਸ਼ਨ ਤੇ ਦਿੱਤਾ ਸੀ। ਤੁਹਾਨੂੰ ਪਤਾ ਕਿ ਹਰ ਪਿੰਡ ਦੇ ਵਿੱਚ, ਸਕੂਲਾਂ ਦੇ ਵਿੱਚ ਡਾਕਟਰ ਸਾਹਿਬ ਨੇ ਟਾਇਲਟ ਦੇ ਵਾਸਤੇ ਪੈਸੇ ਦਿੱਤੇ, ਬੈਂਚਾਂ ਵਾਸਤੇ ਪੈਸੇ ਦਿੱਤੇ, ਹੋਰ ਵੀ ਜੋ ਇਨਫਰਾਸਟ੍ਰਕਚਰ ਚਾਹੀਦਾ ਸੀ, ਪਾਣੀ ਦੀ ਪਿਊਰੀਫਿਕੇਸ਼ਨ ਵਾਸਤੇ ਬਹੁਤ ਸਾਰੇ ਫੰਡ ਜਿਹੜੇ ਨੇ ਸਕੂਲਾਂ ਨੂੰ ਦਿੱਤੇ ਸੀ। ਸੋ ਵੀਰੋ, ਇਸ ਵਾਰ ਅਸੀਂ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸਕੂਲਾਂ ਦਾ ਕੰਮ ਕਾਫੀ ਠੀਕ ਹੋ ਗਿਆ, ਇਸ ਵਾਰ ਉਹ ਹੈਲਥ ਦੇ ਉੱਤੇ ਜ਼ਿਆਦਾ ਜ਼ੋਰ ਦੇਣ। ਹੈਲਥ ਦੇ ਉੱਤੇ ਬਹੁਤ ਜ਼ਰੂਰਤ ਹੈ। ਹੈਲਥ ਦੇ ਵਾਸਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਡਾਕਟਰ ਸਾਹਿਬ ਨੂੰ ਸੁਣਨਾ, ਸਾਰੇ ਧਿਆਨ ਦੇ ਨਾਲ ਆਪਣਾ ਆਪਣੀ ਜਗ੍ਹਾ ਤੇ ਬੈਠੋ, ਤਾਂ ਕਿ ਆਪਾਂ ਡਾਕਟਰ ਸਾਹਿਬ ਦੇ ਵਿਚਾਰ ਸੁਣ ਕੇ ਅਗਲੇ ਪ੍ਰੋਗਰਾਮ ਜਿਹੜੇ ਨੇ ਉਹਨਾਂ ਨੂੰ ਵਧੀਆ ਢੰਗ ਨਾਲ ਅਟੈਂਡ ਕਰ ਸਕੀਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ 25 ਪ੍ਰੋਗਰਾਮ ਨਿਰਧਾਰਿਤ ਕੀਤੇ ਗਏ ਨੇ। 25 ਪ੍ਰੋਗਰਾਮ, ਅਸੀਂ 25 ਪ੍ਰੋਗਰਾਮ ਜਿਹੜੇ ਨੇ ਮਿੱਤਰੋ ਕਰਨੇ ਨੇ ਔਰ ਇਹ ਡਾਕਟਰ ਸਾਹਿਬ ਨੂੰ ਆਪਾਂ ਟਾਈਮ ਸਿਰ ਇੱਥੋਂ ਲੈ ਕੇ ਜਾਣਾ। ਮੈਂ ਹੁਣ ਬੇਨਤੀ ਕਰ
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ। ਮੈਡਮ।
ਸੋ ਸੱਤਾ ਦਾ ਵੀ ਤੇ ਪੈਸੇ ਦਾ ਜੋ ਕੇਂਦਰੀਕਰਨ ਹੋ ਰਿਹਾ ਹੈ, ਗਰੀਬ ਅਮੀਰ ਦਾ ਪਾੜਾ ਵੱਧ ਰਿਹਾ ਹੈਗਾ, ਮਹਿੰਗਾਈ ਵੱਧ ਰਹੀ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਇਸ ਤੋਂ ਧਿਆਨ ਜਿਹੜਾ ਪਾਸੇ ਨਾ ਹੋਵੇ, ਇਸ ਲੋਕਾਂ ਦਾ ਆਪਣੀ ਜ਼ਿੰਦਗੀ ਸੁਧਾਰਨ ਵੱਲ ਧਿਆਨ ਨਾ ਜਾਵੇ। ਇਸ ਕਰਕੇ ਸਰਕਾਰ ਕਦੀ ਮੰਦਰ ਦੇ ਨਾਂ ਤੇ, ਕਦੇ ਗਊ ਹੱਤਿਆ ਦੇ ਨਾਂ ਤੇ ਲੋਕਾਂ ਨੂੰ ਜਜ਼ਬਾਤੀ ਬਣਾ ਕੇ ਆਪਣੇ ਮਗਰ ਲਾਉਂਦੀ ਹੈਗੀ ਹੈ ਤੇ ਵੋਟਾਂ ਹਾਸਲ ਕਰਕੇ ਸੱਤਾ ਤੇ ਬਹਿੰਦੀ ਹੈ। ਆਪਾਂ ਸਰਕਾਰ ਦੀਆਂ ਇਹਨਾਂ ਚਾਲਾਂ ਨੂੰ ਸਮਝਣਾ ਹੈਗਾ ਹੈ, ਜੋ ਦੇਸ਼ ਨੂੰ ਖਤਰਾ, ਸੰਵਿਧਾਨ ਨੂੰ ਖਤਰਾ, ਸਾਡੇ ਹੱਕਾਂ ਨੂੰ ਖਤਰਾ, ਸਾਡੀ ਜਿਹੜੀ ਸਾਂਝੀ ਸੰਪਦਾ ਹੈਗੀ, ਧਨ ਦੌਲਤ ਹੈ, ਮੁਲਕ ਦੇ ਖਜ਼ਾਨੇ ਹੈ, ਅਸੀਂ ਬਰਾਬਰ ਦੇ ਹਿੱਸੇਦਾਰ ਹੈਗੇ। ਇੱਕ ਇੱਕ ਬੰਦੇ ਦਾ ਇੱਕ ਇੱਕ ਹਿੱਸਾ ਹੈਗਾ ਹੈ। ਮੋਦੀ ਦਾ ਇੱਕ ਹਿੱਸਾ ਮੋਦੀ ਦਾ, ਇੱਕ ਹਿੱਸਾ ਰਾਹੁਲ ਗਾਂਧੀ ਜੀ ਦਾ, ਇੱਕ ਹਿੱਸਾ ਮੇਰਾ, ਇੱਕ ਹਿੱਸਾ ਇਹਨਾਂ ਦਾ, ਇੱਕ ਹਿੱਸਾ ਉਸ ਬੱਚੇ ਦਾ, ਇੱਕ ਹਿੱਸਾ ਬੀਬੀ ਦਾ, ਸਾਰੇ ਬਰਾਬਰ ਦੇ। ਸਾਰਾ ਸਾਡਾ ਹਿੱਸਾ ਮਾਰ ਕੇ, ਸਾਡਾ ਹੱਕ ਮਾਰ ਕੇ ਜੋ ਦੇਸ਼ ਦੇ ਖਜ਼ਾਨੇ ਹੈਗੇ ਆ, ਉਹ ਅੰਬਾਨੀਆਂ ਅਡਾਨੀਆਂ ਦੀ ਝੋਲੀ 'ਚ ਪਾਏ ਜਾ ਰਹੇ ਆ, ਮੁਲਕ ਲੁਟਾਇਆ ਜਾ ਰਿਹਾ। ਸੋ ਆਉਣ ਵਾਲੇ ਸਮੇਂ 'ਚ ਜਦੋਂ ਸਮਾਂ ਬਦਲੂਗਾ ਤਾਂ ਲੋਕ ਪੁੱਛਣਗੇ, ਸਾਡੀਆਂ ਆਉਣ ਵਾਲੀਆਂ ਨਸਲਾਂ ਪੁੱਛਣਗੀਆਂ ਕਿ ਡਾਕਟਰ ਗਾਂਧੀ ਜਾਂ ਨਿਰਮਲ ਜੀ, ਜਦੋਂ ਮੁਲਕ ਲੁੱਟਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਵੰਡਿਆ ਜਾ ਰਿਹਾ ਸੀ ਧਰਮ ਦੇ ਨਾਂ ਤੇ, ਤਾਂ ਤੁਸੀਂ ਕਿੱਥੇ ਖੜੇ ਸੀ? ਤਾਂ ਅਸੀਂ ਕਹਾਂਗੇ ਅਸੀਂ ਇਸ ਦੇ ਖਿਲਾਫ ਲੜਨ ਵਾਲੇ ਖੜੇ ਸੀਗੇ, ਨਾ ਕਿ ਇਕੱਲਾ ਦੇਖ ਰਹੇ ਸੀਗੇ। ਸੋ ਤੁਸੀਂ ਆਪ ਸਿਆਣੇ ਹੋ, ਨਵਾਂ ਪੰਜਾਬ, ਨਵਾਂ ਹਿੰਦੁਸਤਾਨ ਬਣਾਉਣ ਲਈ ਨਵੀਂ ਕਾਂਗਰਸ ਦਾ ਜਨਮ ਹੋ ਰਿਹਾ, ਨਵੀਂ ਵਿਚਾਰਧਾਰਾ ਦਾ ਜਨਮ ਹੋ ਰਿਹਾ। ਸੋ ਆਓ ਆਪਾਂ ਸਾਰੇ ਸਾਥ ਦਈਏ ਕਾਂਗਰਸ ਦਾ ਤੇ ਦੇਸ਼ ਵਿੱਚ ਇੱਕ ਨਵੀਂ ਊਰਜਾ ਨਾਲ ਨਵਾਂ ਭਾਰਤ ਬਣਾਉਣ ਵਾਸਤੇ, ਸ਼ਹੀਦਾਂ ਦੇ ਸੁਪਨਿਆਂ ਦੇ ਅਨੁਕੂਲ ਭਾਰਤ ਉਹ ਬਣਾਉਣ ਦੇ ਆਪਾਂ ਸਾਰੇ ਇਕੱਠੇ ਹੋਈਏ। ਮੈਂ ਧੰਨਵਾਦੀ ਹਾਂ ਸਰਦਾਰ ਦਰਬਾਰਾ ਸਿੰਘ ਦਾ, ਨਿਰਮਲ ਨਿਹਾਲ ਜੀ ਦਾ ਔਰ ਭਾਰਤੀ ਕਿਸਾਨ ਯੂਨੀਅਨ ਸਮੂਹ ਵਰਕਰਾਂ ਦਾ। ਇਹ ਨਹੀਂ ਕਿ ਉਹ ਜਿਹੜਾ ਮਤਲਬ ਸਾਡੀ ਕੋਈ ਮਦਦ ਕਰਦੇ ਨੇ, ਸਾਡੀ ਮਦਦ ਤਾਂ ਕਰਦੇ ਹੀ ਨੇ। ਉਹਨਾਂ ਨੇ ਜੋ ਭਾਜਪਾ ਨੂੰ ਪੰਜਾਬ 'ਚ ਭਾਜੜਾਂ ਪਾਈਆਂ, ਕੀ ਬਠਿੰਡਾ, ਕੀ ਸੰਗਰੂਰ, ਕੀ ਬਰਨਾਲਾ, ਕੀ ਪਟਿਆਲਾ, ਉਹ ਸੱਚਮੁੱਚ ਇਤਿਹਾਸ ਦੇ ਇਸ ਮੋੜ ਤੇ ਬਹੁਤ ਹੀ ਇੱਕ ਸੁਘੜ ਸਿਆਣਾ ਯੋਗਦਾਨ ਹੈਗਾ ਹਿੰਦੁਸਤਾਨ ਨੂੰ ਬਚਾਉਣ ਲਈ, ਹਿੰਦੁਸਤਾਨ ਦੇ ਸੰਵਿਧਾਨ ਨੂੰ, ਜਮਹੂਰੀ ਹੱਕਾਂ ਨੂੰ ਬਚਾਉਣ ਵਾਸਤੇ। ਸੋ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ